ਦੋਸਤੋ, ਜਿਵੇਂ ਕਿ ਆਪਾਂ ਦੀਵਾਲੀ ਦੇ ਉੱਤੇ ਇੱਕ ਐਡ ਕੀਤੀ ਸੀਗੀ ਮਹਾਂਦੇਵ ਇਲੈਕਟ੍ਰੀਕਲ ਦੇ ਉੱਤੇ, ਉਹਨਾਂ ਨੇ ਉਸ ਵੀਡੀਓ ਵਿੱਚ, ਐਡ ਵਿੱਚ ਕਿਹਾ ਸੀਗਾ ਕਿ ਆਪਾਂ ਦੀਵਾਲੀ ਦੇ ਜਿਹੜੇ ਜਿਹੜੇ ਵੀ ਕਸਟਮਰ ਸਾਡੇ ਕੋਲੋਂ ਸਮਾਨ ਪਰਚੇਜ ਕਰਦੇ ਆ, ਉਹਨਾਂ ਦਾ ਇੱਕ ਗਿਫਟ ਵਾਊਚਰ ਵੀ ਕੱਢਦੇ ਆ। ਔਰ ਅੱਜ ਉਹ ਗਿਫਟ ਕੱਢਣਗੇ ਔਰ ਇੱਥੇ ਲੱਕੀ ਡਰਾਅ ਕੱਢਣਗੇ। ਲੱਕੀ ਡਰਾਅ ਦੇ ਵਿੱਚ ਕਿਹਨੂੰ ਅੱਜ ਕਿਹਦੀ ਕਿਸਮਤ ਦੇ ਵਿੱਚ ਕੀ ਕੀ ਜਾਂਦਾ, ਜਾਣਾਂਗੇ ਇਸ ਵਿਸ਼ੇ ਦੇ ਉੱਤੇ। ਭਾਜੀ ਹੁਣਾਂ ਦੇ ਨਾਲ ਗੱਲਬਾਤ ਕਰਾਂਗੇ, ਉਹ ਕੀ ਕੀ ਦੇਣਗੇ। ਮੈਂ ਆਪਣੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਦਾ ਕਿ ਮੇਰੇ ਪਿੱਛੇ ਪਿੱਛੇ ਆਇਓ। ਆਜਾ।
ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਮਹਾਂਦੇਵ ਇਲੈਕਟ੍ਰੋਨਿਕਸ ਤੇ ਪਹੁੰਚਣ ਦਾ। ਇਸ ਸਾਲ ਵੀ ਅਸੀਂ ਪਿਛਲੀ ਸਾਲ ਦੀ ਤਰ੍ਹਾਂ ਆਪਣੇ ਹਰਮਨ ਪਿਆਰੇ ਸਾਰੇ ਗਾਹਕਾਂ ਵਾਸਤੇ ਗਿਫਟ ਇਨਾਮ ਕੱਢਣ ਜਾ ਰਹੇ ਹਾਂ। ਸੋ ਮੇਰੇ ਸਾਰੇ ਮਿੱਤਰ ਆਇਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਕਸਟਮਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰੇ ਸਤੀਸ਼ ਵੈਦ ਫਰੈਂਡ, ਇਨਵਾਈਟ ਕਰਦਾ ਇਹਨਾਂ ਨੂੰ ਮੈਂ।
ਪਹਿਲਾਂ ਤਾਂ ਸਾਰੇ ਜਿੰਨੇ ਵੀ ਗੈਸਟ ਆਏ ਹੈਗੇ ਆ ਔਰ ਸਾਰੇ ਫਰੈਂਡਸ ਆਏ ਹੈਗੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਬਹੁਤ ਵਧੀਆ ਦਿਨ ਹੈਗਾ ਆ ਕਿਉਂਕਿ ਅੱਜ ਮਹਾਂਦੇਵ ਇਲੈਕਟ੍ਰੋਨਿਕਸ ਵੱਲੋਂ ਜਿਹੜੇ ਇੱਥੇ ਦੇ ਕਸਟਮਰਸ ਨੇ ਪਿਛਲੇ ਕੁਝ ਦਿਨਾਂ 'ਚ ਸਮਾਨ ਖਰੀਦਿਆ ਆ, ਉਹਨਾਂ ਵਿੱਚੋਂ ਕੁਝ ਵਿਜੇਤਾ, ਇਹਨਾਂ ਵਿਨਰ ਕੱਢੇ ਜਾਣਗੇ, ਜਿਨ੍ਹਾਂ ਨੂੰ ਕੁਝ ਇਨਾਮ, ਗਿਫਟਸ ਜਿਹੜੇ ਦਿੱਤੇ ਜਾਣਗੇ। ਉਹਦੇ ਵਾਸਤੇ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਆ। ਤੁਸੀਂ ਆਏ, ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, thank you ਕਰਦੇ ਹਾਂ। ਪਰ ਪਹਿਲਾਂ ਮੈਂ ਸਨੀ ਜੀ ਨੂੰ ਇਹ ਗੱਲ ਕਹਿਣਾ ਚਾਹੁੰਦਾ, ਸਨੀ ਜੀ, ਪਿਛਲੇ ਸਾਲ ਵੀ ਤੁਸੀਂ ਇਨਾਮ ਕੱਢੇ ਸੀਗੇ।
ਹਾਂਜੀ ਭਾਜੀ, ਪਿਛਲੇ ਹਾਂਜੀ, ਬਿਲਕੁਲ।
ਤੇ ਇਸ ਸਾਲ ਵੀ ਤੁਸੀਂ ਇਨਾਮ ਕੱਢੇ ਆ। ਕੀ ਡਿਫਰੈਂਸ ਹੈ ਪਿਛਲੇ ਸਾਲ ਨਾਲੋਂ ਤੇ ਇਸ ਸਾਲ?
ਪਿਛਲੇ ਸਾਲ ਭਾਜੀ ਅਸੀਂ ਤਿੰਨ ਇਨਾਮ ਕੱਢੇ ਸੀਗੇ।
ਅੱਛਾ ਜੀ।
ਇਸ ਸਾਲ ਅਸੀਂ ਸੱਤ ਕੱਢਾਂਗੇ।
ਸੱਤ ਕੱਢਾਂਗੇ। ਇੱਕ ਵਾਰੀ ਜ਼ਬਰਦਸਤ ਕਲੈਪਿੰਗ ਹੋਈ ਬਾਈ ਫਿਰ। ਬਹੁਤ ਵਧੀਆ ਗੱਲ ਹੈ ਇਹ ਸਾਡੇ ਸ਼ਹਿਰ ਵਾਸਤੇ। ਇੱਕ ਇੱਦਾਂ ਦੀ, ਦੇਖੋ, ਇਹਨਾਂ ਨੇ ਆਪਣਾ ਸਿਸਟਮ ਤਿਆਰ ਕੀਤਾ, ਇੱਦਾਂ ਦਾ ਸ਼ੋਰੂਮ ਤਿਆਰ ਕੀਤਾ, ਇੱਦਾਂ ਦਾ ਬ੍ਰਾਂਡਸ ਇਹਨਾਂ ਨੇ ਮਾਰਕੀਟ ਵਿੱਚ ਲੈ ਕੇ ਆਂਦੇ ਆ ਕਿ ਤੁਸੀਂ ਆਪਣੀ ਜ਼ਰੂਰਤ ਵਾਸਤੇ ਖਰੀਦਦੇ ਖਰੀਦਦੇ, ਪਰ ਨਾਲ ਦੀ ਨਾਲ ਤੁਹਾਨੂੰ ਇਹਨਾਂ ਗਿਫਟ ਵੀ ਦੇ ਰਹੇ, ਇਨਾਮ ਵੀ ਦੇ ਰਹੇ ਆ। ਤੇ ਮੈਂ ਚਾਹੁੰਦਾ ਕਿ ਆਪਾਂ ਟਾਈਮ ਨਾ ਵੇਸਟ ਕਰੀਏ, ਸਮਾਂ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਚੁੱਕਾ ਹੈ।
ਬਿਲਕੁਲ।
ਤੇ ਆਪਣੇ ਸ਼ੁਭ ਹੱਥਾਂ ਨਾਲ ਅਸੀਂ ਕੰਮ ਸ਼ੁਰੂਆਤ ਕਰੋ, ਜਿਹੜੇ ਵਿਨਰਸ ਹੈਗੇ ਉਹਨਾਂ ਦੇ ਨਾਮ ਅਨਾਉਂਸ ਕਰੋ, ਪਰਚੀਆਂ ਕੱਢੋ ਤੇ ਆਪਾਂ ਨਾ ਉਹਨਾਂ ਨੂੰ ਅਨਾਉਂਸ ਕਰੀਏ।
ਇਹ ਮੇਰਾ ਬੇਟਾ ਬਿਲਾਵਲ ਸਿੰਘ।
ਹਾਂਜੀ, ਹਾਂਜੀ, ਬਿਲਾਵਲ ਜੀ, ਤੁਸੀਂ ਆਓ। ਇਹਦੇ ਵਿੱਚ ਇਹ ਸਾਰੀ ਬਿਲਾਵਲ, ਇਹਦੇ ਵਿੱਚੋਂ ਨਾ ਤੂੰ ਸਾਰੀਆਂ ਵਿੱਚੋਂ ਇੱਕ ਪਰਚੀ ਪਹਿਲਾਂ ਚੁਣ ਕੇ ਬਾਹਰ ਕੱਢਣੀ ਹੈਗੀ।
ਆਇਓ ਸਾਰੀ ਪਰਚੀ। ਨਹੀਂ, ਸਾਰੀਆਂ ਬਾਹਰ ਕੱਢਣੀ, ਸਾਰੀ।
ਸਾਰੀਆਂ ਬਾਹਰ ਕੱਢ ਚਲੋ, ਸਾਰੀਆਂ ਖਿਲਾਰ ਲਓ।
ਹਾਂ, ਸਾਰੀਆਂ ਖਿਲਾਰ ਲਓ। ਹੁਣ ਹਾਂ,
ਵਨ ਬਾਈ ਵਨ ਕੱਢੋ। ਬਿਲਾਵਲ, ਚੱਲ, ਇਹ ਚੋਂ ਇੱਕ ਪਰਚੀ।
ਇੱਕੋ ਚੱਕਣੀ ਪੁੱਤਰ, ਇੱਕੋ ਜਿਹੜੀ ਮਰਜ਼ੀ ਚੱਕ ਲਾ। ਚਲੋ, ਦਿਓ ਚਾਚੂ ਨੂੰ ਦਿਓ।
ਦੇ ਦਿਓ। ਸਾਰੇ ਸੋਚਦੇ ਪਏ ਪਤਾ ਨਹੀਂ ਕਿਹਦਾ ਨਾਮ ਆ। ਪਹਿਲਾ ਇਨਾਮ ਮਿਲਿਆ ਜੀ ਦਿਨੇਸ਼ ਕੁਮਾਰ ਟਾਂਡਾ। ਇੱਕ ਵਾਰੀ ਕਲੈਪਿੰਗ ਹੋਈ ਵੇ, ਵਾਹ ਜੀ ਵਾਹ। ਚਲੋ, ਦੂਸਰੀ ਪਰਚੀ ਚੱਕੋ। ਇਹਨਾਂ ਨੂੰ ਹੁਣ ਪਹਿਲਾਂ ਇਨਾਮ ਦੇ ਦਈਏ ਪਹਿਲਾਂ।
ਇਨਾਮ ਦੇ ਦੇਣੇ।
ਹਾਂਜੀ, ਲਿਆਓ, ਲਿਆਓ, ਦਿਨੇਸ਼ ਜੀ ਦਾ ਇਨਾਮ ਲਿਆਓ।
ਦਿਨੇਸ਼ ਜੀ ਦਾ ਇਨਾਮ ਲਿਆਓ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਦਿਨੇਸ਼ ਕੁਮਾਰ ਜੀ ਨੂੰ LG ਦਾ ਓਵਨ ਗਿਫਟ ਵਿੱਚ ਮਿਲਿਆ ਜੀ। ਮਹਾਦੇਵ ਇਲੈਕਟ੍ਰੋਨਿਕਸ ਤੋਂ ਪਰਚੇਜ਼ ਕੀਤਾ ਸੀ, ਜਿਹਦੇ ਕਰਕੇ ਇਹਨਾਂ ਨੂੰ ਇਹ ਗਿਫਟ ਮਿਲਿਆ ਪਹਿਲਾਂ। ਬਹੁਤ ਬਹੁਤ ਵਧਾਈਆਂ।
ਇਹ
ਬਾਅਦ ਚ ਕਰ ਲਿਓ ਤੁਸੀਂ।
ਹਾਂ, ਬਾਅਦ ਚ ਕਰ ਲੈਂਦੇ।
ਦੂਸਰੀ ਕੱਢੋ ਪੁੱਤਰ।
ਦੂਸਰੀ ਕੱਢੋ ਪੁੱਤਰ।
ਦੂਸਰੀ ਕੱਢੋ, ਦੂਸਰੀ ਪਰਚੀ ਕੱਢੋ।
ਇੱਕ ਇੱਕ ਇੱਕ, ਚਲੋ।
ਹੁਣ ਬਾਕੀ ਜਣੇ ਸੋਚਦੇ ਕਿ ਸਾਡਾ ਨਾਮ ਨਿਕਲਿਆ। ਹਾਂਜੀ, ਜ਼ਰੂਰ ਨਿਕਲਿਆ ਜੀ। ਸ਼੍ਰੀਮਤੀ ਰਣਜੀਤ ਕੌਰ ਜੀ।
ਮਾਡਲ ਟਾਊਨ ਤੋਂ।
ਤਾਂ ਵੀ ਉਹਨਾਂ ਨੂੰ ਇਨਾਮ ਮਿਲ ਗਿਆ। ਬਹੁਤ ਬਹੁਤ ਵਧਾਈਆਂ ਰਣਜੀਤ ਕੌਰ ਜੀ ਨੂੰ।
ਉਹਨੂੰ ਫੋਨ ਕਰ ਦੇਵਾਂ, ਆਪਣੀ ਫੋਟੋ ਫੋਟੋ ਖਿਚਾ ਲੂਗੀ ਆ ਕੇ।
ਹਾਂਜੀ ਹਾਂਜੀ। ਤੀਸਰੀ ਪੁੱਤਰ ਕੱਢੋ ਪਰਚੀ।
ਉਹ ਤਾਂ ਸਾਰੀਆਂ ਪਰਚੀਆਂ ਚੋਂ ਇੱਕ ਪਰਚੀ ਚੱਕੋ।
ਕੱਢੋ।
ਹਾਂਜੀ ਹਾਂਜੀ।
ਦੇ ਦਿਓ। ਤੀਸਰਾ ਇਨਾਮ ਨਿਕਲਿਆ ਜੀ ਰਾਮ ਰਤਨ ਮੂਨਕਾ ਤੋਂ ਜੀ।
ਰਾਮ ਰਤਨ, ਉਹ ਵੀ ਨਹੀਂ ਪਹੁੰਚੇ ਹੋਏ ਇੱਥੇ।
ਨਹੀਂ।
ਸਾਡੇ ਕੋਲ ਨਾ ਬਲਕ ਦੇ ਸਮਾਨ ਲੈ ਗਏ ਸੀ ਭਾਜੀ।
ਅੱਛਾ ਜੀ।
ਵਾਸ਼ਿੰਗ ਮਸ਼ੀਨ, LED, ਅਲਮਾਰੀ, ਕੂਲਰ।
ਅੱਛਾ ਜੀ।
ਔਰ ਇੱਕ ਚੀਜ਼ ਹੋਰ ਲੈ ਗਏ, ਮੈਨੂੰ ਯਾਦ ਨਹੀਂ, ਪੰਜ ਆਈਟਮਾਂ ਲੈ ਗਏ ਸੀਗੇ।
ਵਾਹ ਜੀ ਵਾਹ। ਕੀ ਇਨਾਮ ਦਿੱਤਾ ਜੀ ਇਹਨਾਂ ਨੂੰ?
ਇਹਨਾਂ ਦਾ ਤੀਸਰਾ ਇਨਾਮ ਹੈਗਾ ਪੱਖਾ।
ਪੱਖਾ, ਕਿਹੜਾ ਪੱਖਾ ਦਿਖਾ ਲਿਓ ਮਾੜਾ ਜਿਹਾ।
ਉਹ ਬਾਹਰ ਹੁਣ ਪੰਜ ਪੱਖੇ ਆ ਟੋਟਲ।
ਬਾਹਰ ਪਿਆ ਜੀ। ਅੱਛਾ, ਪੰਜ ਪੱਖੇ ਨਿਕਲਣੇ, ਠੀਕ ਹੈ।
ਟੋਟਲ ਪੰਜ ਪੱਖੇ ਨਿਕਲਣੇ।
ਅਗਲਾ ਕੱਢੋ ਪੁੱਤ ਪਰਚੀ।
ਅਗਲੀ ਚੱਕੋ ਪੁੱਤਰ।
ਗੁਰਪ੍ਰੀਤ ਸਿੰਘ ਡੀਜੇ।
ਗੋਪੀ।
ਹਾਂਜੀ, ਆਏ ਆ ਜੀ ਭਾਈ ਸਾਹਿਬ ਜੀ। ਇੱਕ ਵਾਰੀ ਕਲੈਪਿੰਗ ਹੋ ਜਾਏ। ਇਹਨਾਂ ਨੂੰ ਕੀ ਇਨਾਮ ਮਿਲਿਆ ਜੀ ਇਹਨਾਂ ਨੂੰ?
ਇਹਨੂੰ ਪੱਖਾ।
ਇਹਨਾਂ ਨੂੰ ਵੀ ਪੱਖਾ ਮਿਲਿਆ ਜੀ।
ਤੁਹਾਡਾ ਨਾਂ ਕੀ ਹੈ? ਗੁਰਪ੍ਰੀਤ ਡੀਜੇ। ਮਤਲਬ ਠੀਕ, ਕੀ ਲੈ ਗਏ ਸੀਗੇ? ਪਤਾ ਅਗਲੀ ਚੱਕੋ।
ਇੱਥੋਂ ਕੱਢੋ। ਕੱਢ ਤੂੰ ਪਰਚੀ ਕੱਢ, ਹੁਣ ਚੱਕ।
ਇੱਥੋਂ ਘੁਮਾ ਦੋ, ਰੁਕ ਜਾ।
ਚਲੋ।
ਕਿੰਨੇ ਹੋ ਗਏ ਅਸੀਂ?
ਚਾਰ ਹੋ ਗਏ ਜੀ। ਚਲੋ ਜੀ ਬੇਟਾ ਜੀ, ਕੱਢੋ।
ਤੁਸੀਂ ਪਹੁੰਚੇ ਨਹੀਂ ਭੈਣ ਜੀ, ਤੁਹਾਡੀ LED ਨਿਕਲੀ ਆ।
ਅਗਲੀ ਪਰਚੀ ਹੈਗੀ ਦਿਨੇਸ਼ ਕੁਮਾਰ।
ਹਾਂਜੀ ਹਾਂਜੀ, ਆ ਜਾਓ ਤੁਸੀਂ ਦੁਕਾਨ ਤੇ।
ਦਿਨੇਸ਼ ਕੁਮਾਰ, MC ਜੌਲੀ ਟਾਂਡਾ।
32 ਇੰਚ ਦੀ, ਆ ਜਾਓ।
ਨਹੀਂ ਜੀ।
ਇਹ ਦਿਨੇਸ਼ ਕੁਮਾਰ।
ਇਹ ਵੀ ਟੀਚਰ ਹੈ ਜੀ ਇਹ।
MC ਜੌਲੀ ਸਕੂਲ ਟੀਚਰ ਆ।
ਅੱਛਾ ਜੀ, ਵਾਹ ਜੀ ਵਾਹ।
ਇਹਨਾਂ ਦਾ ਫੈਨ ਨਿਕਲਿਆ।
ਠੀਕ ਹੈ ਜੀ, ਇੱਕ ਵਾਰੀ ਕਲੈਪਿੰਗ ਹੋ ਜਾਏ ਦਿਨੇਸ਼ ਕੁਮਾਰ ਜੀ ਵਾਸਤੇ।
ਕਿੰਨੀਆਂ ਹੋ ਗਈਆਂ?
ਪੰਜ ਹੋ ਗਈਆਂ ਜੀ।
ਦੋ ਰਹਿ ਗਈਆਂ ਹੁਣ।
ਚਲੋ ਜੀ।
ਚਲੋ, ਤੂੰ ਵੀ ਚੱਕਣੀ ਹੈ?
ਇੱਕ ਇੱਕ ਤੂੰ ਚੱਕ
ਤੂੰ ਚੱਕ ਲੈ, ਕੋਈ ਗੱਲ ਨਹੀਂ। ਚੱਲ।
ਚੱਲ ਆ ਜਾ, ਤੂੰ ਵੀ ਆ ਜਾ।
ਚਲੋ, ਤੇਰੀ ਵਾਰੀ ਹੁਣ। ਚਲੋ।
ਰਾਣੀ ਜੀ, ਮਾਡਲ ਟਾਊਨ ਤੋਂ।
ਹਾਂ, ਰਾਣੀ ਆਂਟੀ ਮਾਡਲ ਟਾਊਨ।
ਵਾਹ ਜੀ ਵਾਹ,
ਤੁਹਾਡਾ ਵੀ ਫੈਨ ਨਿਕਲਿਆ।
ਬਹੁਤ ਵਧੀਆ। ਆ ਜਾਓ, ਆ ਜਾਓ ਆਂਟੀ ਜੀ। ਆਂਟੀ ਜੀ ਨੇ ਕੀ ਦਿੱਤਾ ਜੀ?
ਆਂਟੀ ਹੁਣ ਫੈਨ ਦਿੱਤਾ।
ਫੈਨ ਦਿੱਤਾ ਜੀ, ਫੈਨ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਆਂਟੀ। ਚਲੋ ਜੀ, ਅਗਲੀ ਪਰਚੀ ਕੱਢੋ।
ਚਲੋ ਪੁੱਤ, ਇੱਕ ਹੋਰ ਕੱਢੋ।
ਅਨਿਲ ਜੀ ਦਸ਼ਮੇਸ਼ ਨਗਰ ਤੋਂ।
ਉਹ ਨਹੀਂ ਆਇਆ, ਇਨਵਰਟਰ ਬੈਟਰੀ ਲੈ ਗਏ ਸਾਡੇ ਕੋਲ।
ਇਨਵਰਟਰ ਬੈਟਰੀ ਲੈ ਕੇ ਗਏ ਤੇ ਇਹਨਾਂ ਨੂੰ ਵੀ ਫੈਨ ਮਿਲ ਗਿਆ ਜੀ।
ਇਹਨੂੰ ਫੈਨ ਮਿਲ ਗਿਆ।
ਵੱਡਾ ਫਰਾਟਾ ਪੱਖਾ ਜਿਹੜਾ।
ਵੱਡਾ ਫਰਾਟਾ ਪੱਖਾ।
ਚਲੋ ਜੀ, ਬਹੁਤ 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 ਵਧਾਈਆਂ ਜੀ ਸਾਰੇ ਵਿਜੇਤੂਆਂ ਨੂੰ। ਤੇ ਸੱਤ ਇਨਾਮ ਤੁਸੀਂ ਕੱਢੇ ਸੀਗੇ ਜੀ?
ਬਿਲਕੁਲ ਜੀ।
ਸੱਤਾਂ ਦੇ ਨਾਮ ਅਨਾਉਂਸ ਹੋ ਚੁੱਕੇ ਹੈਗੇ ਆ।
ਠੀਕ ਹੈ ਜੀ।
ਤੇ
ਜੇ ਕਿਸੇ ਨੂੰ ਕੋਈ ਸ਼ੱਕ ਹੋਵੇ, ਆਪਣੀਆਂ ਪਰਚੀਆਂ ਚੈੱਕ ਕਰ ਸਕਦਾ, ਸਾਰੇ ਦੇ ਨਾਂ ਲਿਖੇ ਹੋਏ ਆ।
ਸਾਰੇ ਵਿਜੇਤੂਆਂ ਨੂੰ ਜਿਹੜੇ ਹੈਗੇ ਆ, ਵਿਜੇਤਾਵਾਂ ਨੂੰ ਇਨਾਮ ਦੀਆਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਤੇ ਅੱਗੇ ਇੱਕ ਸਨੀ ਜੀ ਨੂੰ ਇੱਕ ਗੱਲ ਜ਼ਰੂਰ ਪੁੱਛਣਾ ਚਾਹੁੰਦੇ। ਸਨੀ ਜੀ।
ਹਾਂਜੀ।
ਤੁਸੀਂ ਕਿਹੜੇ ਕਿਹੜੇ ਬ੍ਰਾਂਡਸ ਨੂੰ ਡੀਲ ਕਰਦੇ ਆ ਔਰ ਕਿਹੜੇ ਕਿਹੜੇ ਪ੍ਰੋਡਕਟਸ ਹੈਗੇ ਆ, ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇ ਦਿਓ ਜਿਹੜੇ ਆਏ ਹੋਏ।
ਪ੍ਰੋਡਕਟਸ ਭਾਜੀ ਮੇਰੇ ਕੋਲ air conditioner, LED, refrigerator, washing machine, room heater, micro oven, Aquaguard water filter।
ਅੱਛਾ ਜੀ।
ਯਾਨੀ ਕਿ ਹੋਮ ਅਪਲਾਇੰਸਸ ਦੇ ਸਾਰੇ ਪ੍ਰੋਡਕਟ ਆਪਣੇ ਕੋਲ ਹੈਗੇ ਆ ਭਾਜੀ।
ਅੱਛਾ ਜੀ।
ਔਰ ਹੁਣ ਮੈਂ ਇੱਕ ਨਾਲ ਐਡ ਕੀਤੇ ਭਾਜੀ, ਅਲਮਾਰੀ ਔਰ ਫਰਨੀਚਰ।
ਠੀਕ ਹੈ ਜੀ।
ਹੁਣ ਨਵੇਂ ਐਡ ਕਰ ਦਿੱਤੇ ਵਿੱਚ ਆਪਾਂ।
ਠੀਕ ਹੈ।
ਹੁਣ ਆਪਣੇ ਕਸਟਮਰਾਂ ਨੂੰ
ਫਰਨੀਚਰ ਮਤਲਬ ਕਿਹੜਾ, ਸੋਫਾ ਬੈੱਡ ਵਗੈਰਾ ਜਿੱਦਾਂ?
ਸੋਫਾ ਬੈੱਡ ਵੀ ਮਿਲੂਗਾ, ਅਲਮਾਰੀ ਮਿਲੂਗੀ ਔਰ ਕੁਰਸੀਆਂ ਟੇਬਲ ਮਿਲਣਗੇ ਭਾਜੀ।
ਅੱਛਾ, ਕੁਰਸੀਆਂ ਟੇਬਲ ਜੇ ਪਲਾਸਟਿਕ ਦੇ ਜਿਹੜੇ ਹੁੰਦੇ ਉਹ ਵੀ?
ਟੋਟਲ ਫਰਨੀਚਰ ਮਿਲੂਗਾ ਭਾਜੀ।
ਠੀਕ ਹੈ, ਠੀਕ ਹੈ ਜੀ।
ਬਸ ਥੋੜੇ
ਤੇ ਬ੍ਰਾਂਡਸ ਨੂੰ ਕਿਹਨੂੰ ਕਿਹਨੂੰ ਡੀਲ ਕਰਦੇ ਤੁਸੀਂ?
ਭਾਜੀ, ਬ੍ਰਾਂਡਸ ਮੇਰੇ ਕੋਲ ਬਲੂ ਸਟਾਰ ਹੋ ਗਿਆ, BPL ਹੋ ਗਿਆ, ਹਾਇਰ ਹੋ ਗਿਆ, ਕੈਲਵੀਨੇਟਰ ਹੋ ਗਿਆ, LG ਹੋ ਗਿਆ।
ਠੀਕ ਹੈ ਜੀ।
ਤੇ ਇੱਕ ਦੋ ਬ੍ਰਾਂਡ ਹੋਰ ਹੈਗੇ ਆ, ਜਿੱਦਾਂ ਮੰਨ ਲਓ MI plus ਹੋ ਗਈ LED, ਜਾਂ ਮੇਰੇ ਕੋਲ ਹੋ ਗਈ ਵੀਡੀਓਕੌਨ ਹੋ ਗਈ।
ਠੀਕ ਹੈ ਜੀ।
ਇਹਦਾ ਪੰਜ ਸੱਤ ਬ੍ਰਾਂਡ ਹੋਰ ਹੈਗੇ ਆ।
ਠੀਕ ਹੈ।
ਜਿਹੜੇ ਮੇਨ ਮੇਨ ਉਹ ਤਾਂ ਹੈਗੇ ਹੀ ਆ, ਬਾਕੀ ਪੰਜ ਸੱਤ ਬ੍ਰਾਂਡ ਹੋਰ ਵੀ ਹੈਗੇ ਆ।
ਚਲੋ ਠੀਕ ਹੈ ਜੀ।
ਹਾਂਜੀ, ਯਾਨੀ ਕਿ ਮਲਟੀ ਬ੍ਰਾਂਡ ਹੋ ਜੂਗੇ।
ਠੀਕ ਹੈ, ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ, ਆਓ ਇੱਕ ਵਾਰੀ ਮਹਾਦੇਵ ਇਲੈਕਟ੍ਰੋਨਿਕਸ ਨੂੰ ਵਿਜ਼ਿਟ ਕਰੋ, ਇੱਥੇ ਦੀ ਸਰਵਿਸਿਜ਼ ਨੂੰ ਲਓ ਤੇ ਆ ਕੇ ਪਰਚੇਜ਼ਿੰਗ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਠੀਕ ਹੈ ਜੀ, ਹਾਂਜੀ। ਆਓ ਚੱਕ ਕੇ ਜਰਾ। ਹਾਂਜੀ, ਤੁਸੀਂ ਇੱਥੋਂ ਕੀ ਲੈ ਕੇ ਗਏ ਸੀ ਮਹਾਰਾਜ?
Washing machine.
Washing machine ਲੈ ਕੇ ਗਏ? ਕਿਹੜੀ ਲੈ ਕੇ ਗਏ ਸੀ ਵਾਸ਼ਿੰਗ ਮਸ਼ੀਨ?
ਮੈਨੂੰ ਨਾਂ ਨਹੀਂ ਪਤਾ।
ਨਾਂ ਨਹੀਂ ਪਤਾ।
ਹਾਇਰ ਦੀ ਵਾਸ਼ਿੰਗ ਮਸ਼ੀਨ ਲੈ ਹਾਂਜੀ।
ਅੱਛਾ, ਹਾਇਰ ਦੀ ਲੈ ਕੇ ਗਏ ਸੀਗੇ। ਤੁਸੀਂ ਉਹਨੂੰ ਵਿਨ ਕੀਤਾ ਹੈ, ਤੁਹਾਨੂੰ ਇਨਾਮ ਤੁਹਾਡਾ ਨਿਕਲਿਆ, ਤੁਹਾਨੂੰ ਕਿੱਦਾਂ ਮਹਿਸੂਸ ਹੁੰਦਾ ਪਿਆ?
ਬਹੁਤ ਵਧੀਆ।
ਵਧੀਆ ਮਹਿਸੂਸ ਹੁੰਦਾ ਪਿਆ। ਕੀ ਤੁਸੀਂ ਕਹਿਣਾ ਚਾਹੋਗੇ ਸ਼ਹਿਰ ਵਾਲਿਆਂ ਨੂੰ ਫੇਰ ਕਰੀ?
ਅਸੀਂ ਕਹਿੰਦੇ, ਅਪੀਲ ਕਰਦੇ ਸਾਰਿਆਂ ਨੂੰ ਕਿ ਇੱਥੇ ਆਓ, ਜੋ ਸਮਾਨ ਲੈਣਾ ਘਰ ਵਾਸਤੇ ਇੱਥੇ ਆਓ, ਵਧੀਆ ਮਿਲਦਾ।